ਰਹਿਣ ਦੇ ਪੱਠਾਂ ਲਿਆਉਣਾ ਨਾ
ਲੈ ਵੀ ਦੋਸਤੋ, ਜਿਹੜਾ ਉਹ ਤਿੰਨਾਂ ਬੱਕਰੀਆਂ ਦਾ ਸੌਦਾ ਕਰਾਇਆ ਜੱਗੀ ਨੇ, ਬਾਈ ਬੋਗਾ ਪੈਸੇ ਗਿਣਾਈ ਜਾਂਦਾ।
ਮਾੜਾ ਜਿਹਾ ਲੰਘਾ ਪੈਟਰੋਲ ਪਾ ਦੇ। ਹੂੰ
ਇਹਦੇ ਸਾਹਮਣੇ ਸਾਰਾ ਕੁਝ ਹੈ, ਇਹਨੇ ਆਪ ਲੈ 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 ਜੀ। ਚੌਦਾਂ ਕਿਲੋ ਹੈਗੀ।
ਜੱਗੀ ਨਾਲ ਸਾਰੀ ਗੱਲਬਾਤ ਕਰਾਂਗੇ ਆਪਾਂ।
ਹਾਂ ਜ਼ਰੂਰ ਕਰਾਂਗੇ, ਜਦੋਂ ਮਰਜ਼ੀ ਪੁੱਛੋ ਗੱਲ
<laughs>
ਨਹੀਂ।
ਬਾਈ ਗਰਲਾਲ।
ਕੂਲਰ ਇਹ ਲੈ ਜੀ ਬੋਗੇ, ਆਪਾਂ ਫੇਰ ਰਹਿ ਜਾਂਗੇ।
ਫੇਰ ਕੀ ਆ,
ਪਹਿਲਾਂ ਫਰਿੱਜ ਲੈ ਗਿਆ ਮਸਾਂ ਪੱਟਿਆ ਇਹਨੂੰ।
ਕੋਈ ਨਹੀਂ, ਫੇਰ ਕੀ ਆ, ਕੂਲਰ ਵੀ ਲਿਆਣਾ ਫਿਰ ਇਹਨੇ ਇਨਵਰਟਰ ਮੈਟਰ ਵੀ ਲੈ ਜਿੱਤ ਲਾਂਗੇ, ਲੈ ਵਾ ਤੇ ਉੱਥੇ ਆਪਣੇ
ਹੈਂ ਲੈ ਤੈਥੋਂ ਜਿੱਤ ਸਕਦਾ ਤੂੰ, ਜਿੱਤਣ ਨੂੰ ਤੈਨੂੰ ਕੀ ਤਿੰਨ ਤੇਰੇ ਹੋ ਗਏ।
ਇੱਥੇ ਮੈਂ ਆਉਣਾ ਘੱਟ ਆਉਣਾ ਤੇ ਘੱਟ ਆਉਂਦਾ ਮੇਰੇ ਕੋਲ।
ਹਾਂਜੀ ਬਾਈ ਜੱਗੀ,
ਹੁਣ ਗਿਣੇ ਨਹੀਂ ਹੁਣ, ਨੋਟ ਹੀ ਵੇਖੇ ਵੀ ਸਹੀ ਹੈ ਸਾਰੇ,
ਹਾਂ
ਕਿੰਨੇ ਚ ਕਰਾਤਾ?
ਗਿਣਦਾ ਨਹੀਂ ਉਹ।
ਵੀਹ ਹਜ਼ਾਰ
ਵੀਹ ਹਜ਼ਾਰ ਚ। ਤੇ ਲਿਖਾਈ ਦਾ
ਆ ਦੋ ਲਿਖਾਈ ਆਪੋ
ਕਪਤਾਨ ਨੇ ਨੋਟ ਚੈੱਕ ਕਰ ਲਏ ਸਾਰੇ ਵੀ ਨੋਟ ਸਹੀ ਹੈ।
ਮੈਂ
ਆਪਣੀ ਹੈ।
ਠੀਕ ਹੈ,
ਮੇਰੀ ਗੱਲ ਸੁਣ ਲੈ ਜੱਗੇ, ਮੈਂ ਮੈਂ ਬੱਕਰੀ ਨਹੀਂ ਦੇਣੇ
ਚੱਲ ਕਰ ਗੱਲ ਨਾ ਕਰ ਲਿਖਾਈ ਆਪੋ
ਤੇ ਲਿਖਾਈ ਆਪੋ ਆਪਣੀ ਕੀਤੀ
ਨਹੀਂ ਭਾਈ।
ਨਹੀਂ, ਲਿਖਾਈ ਬੋਗਾ
ਨਹੀਂ ਯਾਰ ਜੱਗੀ, ਇਹ ਨਾ ਕੰਮ ਕਰਿਆ ਕਰੋ ਯਾਰ, ਰਹਿਣ ਦੇ, ਕੋਈ
ਨਾ ਗੱਲ ਤਾਂ ਜਿਹੜੀ ਹੈ ਇਹ
ਬੋਗਾ
ਚੱਕਰ
ਨਹੀਂ, ਫਿਰ ਮੈਂ ਸਾਢੇ
ਬੋਗਾ
ਨਹੀਂ ਗਾ ਯਾਰ।
ਹੈ, ਬੋਗਾ ਕਰਾਊਗਾ।
ਬਾਈ ਦੇ ਦੇ, ਮੈਂ ਲੈ ਜਾ।
ਨਹੀਂ ਨਹੀਂ, ਮੈਂ ਇਹ
ਲੈ ਵੀ ਦੋਸਤੋ, ਲਿਖਾਈ
ਜਿਹੜੀ ਗੱਲ ਕੀਤੀ ਹੈ,
ਲਿਖਾਈ ਆਪੋ ਆਪਣੀ
ਬੋਗਾ ਕਰਾਊਗਾ।
ਯਾਰ ਮੇਰੀ ਗੱਲ ਸੁਣੋ, ਇਹ ਤਾਂ ਇਹ
ਹਾਂ, ਜਿਹੜੀ ਗੱਲ
ਵੀਹ ਹਜ਼ਾਰ ਦੇ ਵਿੱਚ ਹੋਇਆ ਸੌਦਾ ਦੋਸਤੋ।
ਗੱਲ ਸੁਣੋ, ਇਹ ਨਾ ਗਰਲਾਲ ਖੜੇ ਛੱਡ ਦਿਓ ਵੀ ਲਿਖਾਈ ਆਪੋ ਆਪਣੀ ਕਰੋ, ਬਸ ਗੱਲ
ਗੱਲ ਜਿਹੜੀ ਹੋਈ ਹੈ,
ਹਾਂ, ਲਿਖਾਈ ਆਪੋ ਆਪਣੀ ਹੈ, ਜੇ ਤੇਰਾ
ਖਤਮ, ਵੀ
ਗੱਲ ਜਿਹੜੀ ਹੋਈ ਹੈ,
ਮਾਣ ਦੇ ਦੇ, ਨਹੀਂ ਮੰਨਦਾ
ਕਿਸੇ ਦੇ ਗੱਲ ਕਰੀ ਨਾ ਤੁਸੀਂ।
ਨਹੀਂ ਮਾਨਾ ਰਹਿਣ ਦੇ।
ਨਹੀਂ
ਗੱਲ ਤੂੰ ਨੇ ਮੈਨੂੰ ਕੀ ਕਿਹਾ? ਤੂੰ ਆਪਣੀ ਜ਼ਬਾਨ ਤੇ ਕਹਿ ਦੇ, ਮੈਂ ਫਰੀ ਛੱਡ ਦੂੰਗਾ।
ਯਾਰ, ਇਹਦਾ ਕੋਸਾ ਕਿਉਂਕਿ ਜੇ ਤੇਰਾ ਮਨ ਮੰਨਦਾ ਕਿ ਨਹੀਂ ਮੰਨਦਾ?
ਠੀਕ ਹੈ, ਕਪਤਾਨ ਕਹਿੰਦਾ ਮੈਂ ਬਈ ਫ੍ਰੀ ਛੱਡ ਦੂੰਗਾ।
ਕੀ ਕਿਹਾ ਕਰਨੀ ਸਹੀ ਦੱਸੀ ਆਪਾਂ ਕੀ ਕਿਹਾ ਜੀ?
ਤੁਸੀਂ ਤਾਂ ਕਹੋ ਮੈਂ ਨਹੀਂ ਹਾਂ ਭਾਈ, ਮੈਂ ਕਿਹਾ ਵੀ ਆਪੋ ਆਪਣੀ ਆ।
ਮੈਂ ਤੇਰੀ ਹਜ਼ਾਰ ਪੰਜ ਸੌ ਵੀ ਮੈਨੂੰ ਪਾਈ ਮੈਂ ਸਾਢੇ ਬਾਈ ਕਹਿੰਦਾ,
ਨਹੀਂ, ਲਿਖਾਈ ਆਪੋ ਆਪਣੀ ਕਰਿਆ ਕਰੋ ਯਾਰ, ਬਸ
ਆਪੋ ਆਪਣੀ ਆ ਬਾਈ ਜੇ
ਮੈਂ ਸਾਢੇ
ਉਹ ਗੱਲ ਤਾਂ ਦੋ ਸੌ ਦੀ ਆ,
ਸੌਦਾ ਕਰਨ ਲੱਗੇ ਗੱਲ।
ਸਾਢੇ ਬਾਈ ਦੇ ਮੈਂ ਕਿਹਾ
ਕਿੱਡੀ ਗੱਲ।
ਨਹੀਂ ਨਹੀਂ, ਆਪੋ ਆਪਣੀ ਆ ਲਿਖਾਈ।
ਨਹੀਂ ਯਾਰ,
ਛੇ ਸੌ ਬਣਦਾ
ਇਹਨੇ ਤਾਂ ਆਪਦੀ ਦੇਣੀ ਆ।
ਰੌਲਾ, ਹੋਰ ਹੋਰ ਕੁਛ ਨਹੀਂ, ਰੌਲਾ ਛੇ ਸੌ ਬਣਦਾ।
ਮੈਂ ਸਾਰੇ ਪੈਸੇ ਤੂੰ ਮੋੜ ਲੈਣੇ ਵੇਖ ਕੇ ਨਹੀਂ ਨਾ, ਜਿਹੜੀ ਗੱਲ ਹੈ ਗੱਲ ਹੈ ਜਾਇਜ਼ ਯਾਰ, ਮਨ ਹੋ ਨਾ ਲੈ ਯਾਰ, ਨਾ ਲੈ।
ਹਾਂ, ਨਾ ਨਾ, ਗਲਾ ਬਸ ਤੇਰਾ ਸਹੀ ਹੈ, ਤੈਨੂੰ ਦੱਸਤੀ ਗੱਲ ਮੈਂ ਯਾਰ, ਤੇਰਾ ਮਾਨ ਆ ਚਾਚਾ, ਹਾਂ ਭਰ ਦੇ, ਨਹੀਂ ਮਾਨ ਤੇ ਨਾ ਹੋਵੇ ਲੈ।
ਲਵਾਂਗੇ ਯਾਰ, ਛੱਡਾਂਗੇ ਫਿਰ
ਉਹ ਨਹੀਂ ਯਾਰ,
ਨਹੀਂ, ਪਤਾ ਕੀ ਹੈ, ਮੰਡੀ ਦਾ ਉਹਨਾਂ ਨੂੰ ਚਾਹੀਦਾ ਹੈ ਕੰਮ
ਮਾੜੀ ਹੱਥ ਹੋ ਗਿਆ ਯਾਰ।
ਮੈਂ ਤੈਨੂੰ ਦੱਸਦਾ ਲਿਖਾਈ ਆਪੋ ਆਪ
ਵੀ ਲਿਖਾਈ ਆਪੋ ਆਪਣੀ ਤੇ ਫੈਸਲਾ ਹੀ ਕਰ ਦਿਓ।
ਲੈ ਵੀ ਠੀਕ ਆ ਬਾਈ,
ਕੋਈ ਨਹੀਂ ਕਰਾ ਲਾ, ਜਦੋਂ ਲਿਖਾਈ ਕਰਾਏ ਮੈਨੂੰ ਸੱਦ ਲਈ ਕੋਲੇ।
ਨਹੀਂ ਯਾਰ,
ਚੱਕ ਬਾਈ।
ਓਏ ਕੋਲੇ ਸੱਦ ਲਈ, ਨਹੀਂ ਪੈਣ
ਮੁੜ ਕੇ ਆਪਾਂ ਰੋਲੇ ਵਾਲਾ ਕੰਮ ਨਹੀਂ ਕਰਨਾ।
ਮੁੜ ਕੇ ਨਹੀਂ ਪੈਂਦਾ।
ਦਿੰਦਾ ਰੌਲਾ ਪੁੱਟਾ ਉਧਰੋਂ ਲਾ।
ਇੱਕ ਹੁਣ ਦੇਖ ਲੈ, ਬੱਕਰੀਆਂ ਵੇਚ ਵੇਚਦੇ ਨੇ ਤੇ ਲੈ ਲੈ, ਮੈਂ ਵੇਚ ਦੂੰਗਾ ਬੱਕਰੀ।
ਤੇਰਾ ਮਾਣਾ ਦੇ ਦੇ, ਨਹੀਂ ਮੰਨਦਾ ਨਾ ਦੇ।
ਓ ਯਾਰ ਹੋ ਗਈਆਂ ਇਹਦਾ ਬੋਗੇ ਐਵੇਂ ਕਿਵੇਂ ਵੇਚ,
ਹਾਂ ਹੋ ਗਈ ਨਾ, ਮੈਂ ਵੇਚ ਦੂੰਗਾ ਬੱਕਰੀ, ਇਹ ਦੇਖ ਲੈ ਪਹਿਲੇ।
ਚੱਲ ਵੇਚਦੀ ਯਾਰ, ਤੂੰ ਲਿਆ
ਹਾਂ,
ਅਸੀਂ ਡਬਲ ਲੈ ਲਾਂਗੇ, ਡਬਲ ਵੀਹ ਹਜ਼ਾਰ ਲਵਾਂਗੇ।
ਯਾਰ, ਲੈਣੀਆਂ ਹੀ ਨਹੀਂ ਮੈਂ ਬਸ ਯਾਰ, ਇੰਨਾ ਕਲੇਸ਼ ਪਾ ਕੇ ਲੈਂਦੇ ਤਾਂ ਲੈਣੀਆਂ ਹੀ ਨਹੀਂ ਮੈਂ।
ਮੈਂ ਕਲੇਸ਼ ਕਾਹਦਾ ਤੇਰੇ ਪਾਇਆ?
ਤੇ ਹੋਰ ਯਾਰ ਤੂੰ ਐ
ਇੱਧਰ
ਕਲੇਸ਼ ਨਹੀਂ ਪਾਇਆ।
ਕਰੀ ਜਾਂਦਾ ਦੋ ਤਿੰਨ ਸੌ ਪਿੱਛੇ।
ਉੱਥੇ ਇੱਧਰ ਜਾ ਵੜ, ਇੱਧਰ ਜਾ ਵੜ।
ਲੈ ਵੀ ਦੋਸਤੋ, ਆਹ ਤਿੰਨਾਂ ਦਾ ਸੌਦਾ ਹੋਇਆ। ਹਰੀਕੇ ਕਲਾਂ ਵਾਲੇ ਬੋਗੇ ਨੂੰ ਦਵਾਈਆਂ, ਇੱਕ ਆ, ਇੱਕ ਆ ਖੜੀ ਆ ਤੇ ਇੱਕ ਉਹ ਪਰਲੀ ਕਾਲੀ। ਇਹ ਤਿੰਨਾਂ ਦਾ ਵੀਹ ਹਜ਼ਾਰ ਦੇ ਵਿੱਚ ਸੌਦਾ ਹੋਇਆ। ਲਿਖਾਈ ਕਰਾਊਗਾ ਬੋਗਾ ਤੇ ਕਪਤਾਨ ਤੋਂ ਇਹ ਦਵਾਈਆਂ, ਨਾਲ ਗੋਰੇ ਗੋਰਾ ਹੁੰਦਾ ਕਪਤਾਨ ਦੇ। ਲੈ ਵੀ ਆ ਬਰਬਰੀ ਦਾ ਸੌਦਾ। ਹੋਰ ਬਾਈ ਕੀ ਹਾਲ ਆ ਮਨੇ?
ਵਧੀਆ ਜੀ ਵਧੀਆ, ਠੀਕ ਹੈ ਬਾਈ।
ਕੀ ਮੁੱਲ ਕੀਤਾ ਸੀ ਬਾਈ?
ਮੁੱਲ ਇਹਨੇ ਕੀਤਾ ਹੀ ਬਾਰਾਂ ਹਜ਼ਾਰ ਰੁਪਇਆ ਜੀ।
ਬਾਰਾਂ ਹਜ਼ਾਰ। ਤੇ ਕਿੰਨੇ ਦੀ ਹੋ ਗਈ ਫਿਰ?
ਇਹ ਬਾਈ ਬਾਨਵੇਂ ਸੌ ਦੀ ਲਿਖਾਈ ਮੈਂ ਕਰਾਉਣੀ ਆ।
ਲਿਖਾਈ ਤੁਸੀਂ ਕਰਾਉਣੀ ਆ। ਲੈ ਵੀ ਸੰਜੂ ਨੇ ਆਉਂਦੇ ਸਾਰੇ ਹੀ ਆਮਣੇ ਤੋਂ ਲੈ ਲਈ ਆ ਬੱਕਰੀ।
ਹਾਂਜੀ, ਬਾਨਵੇਂ ਸੌ ਦੀ ਹੋਈ ਹੈ ਦੋਸਤੋ, ਬਾਨਵੇਂ ਬਾਰਾਂ ਹਜ਼ਾਰ ਰੁਪਏ ਮੰਗਦਾ ਸੀ ਤੇ ਬਾਨਵੇਂ ਸੌ ਦੀ ਹੋਈ ਹੈ।
ਬੱਕਰੀ ਤੁਹਾਨੂੰ ਵਿਖਾ ਦੇਣਾ, ਬਾਨਵੇਂ ਸੌ ਦੀ ਹੋਈ ਆ। ਹਾਂ, ਬਾਨਵੇਂ ਸੌ ਦੀ ਹੋਈ ਆ ਤੁਸੀਂ।
ਲਿਖਾਈ ਆਪਣੀ ਆ ਜੀ।
ਤੇ ਇਹ ਬਾਈ ਦੂਜਾ ਸੂਣ ਵਾਲੀ ਆ ਕਿ ਕਿਵੇਂ ਬਾਈ ਆਉਣੇ?
ਲਿਖਾਈ ਬਾਈ ਕੋਈ ਨਹੀਂ।
ਖਾਲੀ ਕਹਿ ਕੇ ਲਈ ਆ ਬਾਈ, ਦੋ ਕੁ ਮਹੀਨੇ ਖਾਲੀ ਮੰਨ ਕੇ ਚੱਲ।
ਓਕੇ
ਠੀਕ ਆ, ਉਹ ਮੰਨ ਕੇ ਚਲੋ ਬਣੀ ਆ ਪਰ ਖਾਲੀ ਕਹਿ ਕੇ।
ਹਾਂ, ਖਾਲੀ ਕਹਿ ਕੇ ਲਈ, ਖਾਲੀ ਕਹਿ ਕੇ ਲਈ ਆ।
ਤੇ ਲਿਖਾਈ ਦਾ ਕਿਵੇਂ ਕੀਤਾ?
ਲਿਖਾਈ ਮੈਂ ਕਰਾਉਣੀ ਬਾਈ, ਦੋ ਸੌ
ਠੀਕ ਆ, ਤੁਸੀਂ ਕਰਾਉਣੀ ਆ। ਲੈ ਬਈ
ਨਹੀਂ, ਬਾਨਵੇਂ ਹੋ ਗਿਆ, ਚੁਰਾਨਵੇਂ ਹੋ ਗਿਆ ਫਿਰ।
ਚੁਰਾਨਵੇਂ ਸੌ।
ਚੁਰਾਨਵੇਂ ਸੌ ਹੋ ਗਿਆ। ਲੈ ਵੀ ਚੁਰਾਨਵੇਂ ਸੌ ਚ ਪੈ ਗਈ ਆ ਬਰਬਰੀ।
ਬਾਈ ਜੀ, ਖਾਲੀ ਕਰਕੇ ਲਈ ਆ, ਭਾਵੇਂ ਬਣੀ ਹੈ ਜਾਂ ਨਹੀਂ ਬਣੀ, ਪਰ ਉਹਨੇ ਬਾਈ ਬਾਈ ਨੇ ਖਾਲੀ ਕਰਕੇ ਲਈ।
ਹਾਂ, ਤੁਸੀਂ ਦੇਖ ਸਕਦੇ ਹੋ ਸੰਜੂ ਤੋਂ ਲਈ ਆ, ਆਮਣੇ ਨੇ ਧੂੜਕੋਟ ਵਾਲੇ ਨੇ।
ਕਿਉਂ ਕਿਸਮਤ
ਇਹ ਪਤਾ ਕਿ ਦੋ ਮਹੀਨਿਆਂ ਨਾਲ ਆਪਾਂ ਕਨਫਰਮ ਗਾਹ ਵੇਚਣੀ ਹੁੰਦੀ ਆ,
ਹਾਂ
ਨਹੀਂ, ਸਹੀ ਸਹੀ ਹੈ, ਸਹੀ ਹੈ ਬਾਈ, ਬਿਲ ਬਿਲਕੁਲ ਠੀਕ, ਰਾਈਟ ਹੈ ਕੰਮ।
ਅਗਲੇ ਨੂੰ ਖਾਲੀ ਕਹਿ ਕੇ ਜਾਵਾਂਗੇ, ਲੱਗੀ ਜ਼ਰੂਰ ਹੋ ਸਕਦੀ ਹੈ।
ਨਹੀਂ ਸਹੀ ਹੈ, ਮੁੜ ਕੇ ਫਿਰ ਰੌਲਾ ਪਾਉਂਦੇ ਫਿਰ।
ਠੀਕ ਹੈ ਜੀ, ਠੀਕ ਹੈ ਵੀ ਦੋਸਤੋ ਜੱਗੀ ਕਰਾਉਂਦਾ ਸੌਦਾ
ਉਹ ਆਦਾ
ਧਿਆਨ ਲੱਗੇ ਮੈਂ ਆਪ
ਬਰਬਰੀ ਦਾ।
ਸਾਹਿਬ ਵੇਲਾ ਬੇਲੀ ਸੌਦੇ ਨਹੀਂ ਕਰਦਾ, ਫੇਰ ਤੂੰ ਕਹਿੰਦਾ ਲਵੇਂ ਤਾਂ ਲੜਦਾ।
ਲੱਗਿਆ ਹਟ ਗਿਆ ਸੀ। ਬੋਲ।
ਪੰਜ ਹਜ਼ਾਰ ਦੀ ਕਰਤੀ ਪਾਲਾ।
ਉਹ ਨਹੀਂ ਹੋਣੀ।
ਆਮਣੇ ਕੀ ਮੁੱਲ ਕੀਤਾ ਬਾਈ?
ਮੈਂ ਪਝੱਤਰ ਸੌ ਕਹਿ ਕੇ ਬਾਈ
ਓਏ ਬਾਈ ਉਹਨੂੰ
ਹੈਂ,
ਇਹਨੂੰ ਸੱਤ ਕਹਤਾ, ਹੁਣ ਲਾਸਟ ਪੈਂਹਠ ਸੌ ਲੈ।
ਨਹੀਂ, ਉਹ ਤਾਂ ਤੇਰੀ ਚੀਜ਼ ਹੈ ਭਰਾ ਦੀ ਯਾਰ, ਦਸ ਮੰਗ ਲੈ, ਪਰ ਹਨਾ ਜਮਾਲ ਦਾ ਖਾਲੀ ਹੈ
ਇਹ ਖਾਲੀ ਆ?
ਬਾਈ ਲੱਗੀ ਹੈ, ਖਾਲੀ ਕਰਕੇ ਦਿਖਾ।
ਬਾਈ ਜਮਾ ਖਾਲੀ ਦਊਂਗਾ ਨਰੋਲ।
ਠੀਕ ਹੈ,
ਚਲ ਐਂ ਕਰ ਓਏ, ਕਾਲੇ ਲਗਾਈ ਕੈਮਰਾ, ਲਿਖਾਈ ਬਾਈ ਦੇ ਦੂ, ਇਹ ਤੋਂ ਵੱਧ ਕੁਛ ਹੈ ਨਹੀਂ। ਚੱਲ
ਬਸ
ਕੀ ਕਰਤਾ
ਹੋਰ ਯਾਰ,
ਕਿੰਨੇ ਚ?
ਭਰਾਵਾ?
ਓਏ ਖੋਲ ਪੰਜ ਹਜ਼ਾਰ ਖਰਾ ਪਰਾ
ਲੈ ਲੈ ਮੈਥੋਂ ਲੈ ਦੋ ਸੌ ਰੁਪਏ ਲਿਖਾਈ ਨੂੰ, ਅਸੀਂ ਸੌ ਦੋ ਸੌ ਨਹੀਂ ਕਦੇ ਗਿਣਿਆ ਲਿਖਾਈਆਂ ਕਸਾਈਆਂ। ਲੈ ਬਾਈ ਕੋਈ ਗੱਲ ਨਹੀਂ ਵੀਰੇ, ਪੈਂਹਠ ਸੌ ਦੀ ਛੇ ਹਜ਼ਾਰ ਦੀ ਲੈਣੀ ਹੈ ਤੇ ਲੈ ਸਕਦਾ ਬਸ।
ਰਾਜੀ ਹੋ ਮਾਨਦੇ ਨਹੀਂ ਯਾਰ ਤੁਸੀਂ ਬਾਈ।
ਰਹਿਣ ਦੇ। ਨਹੀਂ ਯਾਰ, ਰਹਿਣ ਦੇ ਯਾਰ।
ਕੀ ਹੈ ਜੱਗੀ? ਮੈਨੂੰ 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 ਦੱਸ ਤੈਨੂੰ ਮੈਂ
ਲੈ ਵੀ ਆ ਬੱਕਰੀ ਦਾ ਸੌਦਾ
ਆਪਾਂ ਤੇਰੀ
ਜੱਗੀ,
ਪੱਠ ਦਾ
ਨਹੀਂ ਨਹੀਂ,
ਕੀ ਹੈ ਮੈਨੂੰ ਦੱਸ
ਕਰਾਉਂਦਾ
ਮੇਰੀ ਉਹ ਪੰਜ ਹਜ਼ਾਰ ਰੁਪਿਆ ਕਹਿੰਦਾ, ਲਿਖਾਈ ਅਸੀਂ ਕਰਾ ਦਿੰਦੇ ਆ।
ਪੰਜਾਹ ਤੂੰ ਨਹੀਂ, ਸੌ ਦੀ ਗੁੰਜਾਇਸ਼ ਵੀ ਹੈ
ਤੇ ਉਹ ਕਿੰਨੇ ਮੰਗਦਾ ਹੈ?
ਜੱਗੀ।
ਨਹੀਂ
ਉਹ ਕਿੰਨੇ ਮੰਗਦਾ ਹੈ?
ਬਾਈ ਪਝੱਤਰ ਸੌ ਕਿਹਾ ਸੀ ਮੈਂ, ਲਾਸਟ ਛੇ ਹਜ਼ਾਰ ਦੀ ਹਾਂ ਨਾ ਕਰੀ, ਜਮਾ ਛੰਡ ਕੇ ਦੱਸਤਾ। ਮੇਰੀ ਵੀ ਖਰੀਦੀ ਹੋਈ ਹੈ ਇਹ।
ਨਹੀਂ। ਨਹੀਂ
ਕੋਈ ਗੱਲ ਨਹੀਂ ਬਾਈ।
ਉਹ ਤਿੰਨ ਸੌ ਦਾ ਹੀ ਫਰਕ ਆ, ਫੜ
ਨਹੀਂ ਨਹੀਂ ਯਾਰ,
ਕੀ
ਚਾ
ਲਿਖਾਈ ਤੁਸੀਂ ਕਰਾ ਦੇ ਆ ਪਚਵੰਜਾ ਸੌ ਜਾ ਹੋ ਗਈ ਫੜ, ਲਿਖਾਈ ਇਹ ਕਰਾਉਣਗੇ।
ਨਾ ਨਾ ਲਿਖਾਈ ਲਖੂਈ ਲੈ ਲੈ ਬਾਈ, ਲੈ ਲੈ, ਨਹੀਂ ਧੱਕਾ ਹੁੰਦਾ ਬਾਈ, ਲੈ। ਉਹ ਨਹੀਂ ਨਹੀਂ, ਆਲੇ ਬਾਈ ਤੇਰਾ ਧੱਕਾ ਹੁੰਦਾ, ਫੜਾ ਲੈ। ਉਹ ਨਹੀਂ
ਪਾਲਾ ਯਾਰ।
ਓਏ ਆਮਣੇ,
ਨਹੀਂ ਨਹੀਂ, ਲਿਖਾਈ ਲਖੂਈ ਨੇ ਆਪੋ ਆਪਣੀ ਲਿਖਾਈ ਹੋਣੀ ਆ
ਬਸ ਠੀਕ ਹੈ, ਹੁਣੇ ਨਹੀਂ ਪਚਵੰਜਾ ਸੌ।
ਨਹੀਂ ਨਹੀਂ, ਤੁਸੀਂ ਕਰਾਉਣੀ ਆ ਲਿਖਾਈ, ਜਾ
ਆਪਾਂ ਕੋਈ ਨਾ। ਅਲ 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 ਬਾਈ, ਕੋਈ ਗੱਲ ਨਹੀਂ,
ਨਾ, ਲਿਖਾਈ ਤੂੰ ਕਰਾਉਣੀ, ਅਸੀਂ ਨਹੀਂ ਕਰਨੀ।
ਕਰਾਉਣੀ ਆ, ਫੜ।
ਕੋਈ ਗੱਲ ਨਹੀਂ, ਲੈ ਕੋਈ ਗੱਲ ਨਹੀਂ।
ਓ ਯਾਰ ਸੁੱਟ ਸੌ ਪਿੱਛੇ ਕੁਛ। ਚੱਲ ਐ ਕਰ ਓਏ, ਓਏ ਰੋ ਕੇ ਨਾ ਦੇਖ ਗਾਥੋਂ ਦਾ ਮੈਂ ਆਪੀ ਵੇਚੂ ਪੱਟ।
ਆਮਣਾ ਬਣਦਾ ਚੀੜਾ, ਤੁਸੀਂ ਨੋਟ ਦੇ ਨਾ ਪਾੜ।
ਕਾਲੇ ਓਏ ਧਿਆਨ ਧਰੀ, ਮੈਂ ਆਪੀ ਵੇਚੂ ਪੱਟ। ਪਚਵੰਜਾ ਦੀ ਹੋ ਗਈ, ਛੋੜ ਮਾਰੀ
ਬਸ ਹੁਣ ਨਾ ਬੋਲੀ ਆਮਣੇ।
ਹੁਣ ਹੁਣ ਤਾਂ ਠੀਕ ਹੈ,
ਨਾ ਯੱਬਲ ਖਰਾ
ਚੱਕ ਲੈ ਵੀ
ਰਾਈਟ ਹੈ। ਚੱਲ ਬਾਈ
ਜਾ ਦੇ।
ਪਚਵੰਜਾ ਸੌ ਦੀ ਪੱਠ ਕਰਾਤੀ ਆ ਜੱਗੀ ਨੇ।
ਲੈ ਪੈਸੇ ਪੈਸੇ ਗਣਾਈ ਕਾਲੇ ਮਾੜਾ ਮਾਰੀ ਵੀਡੀਓ
ਲੈ ਵੀ ਕਿਹੜਾ ਪਿੰਡ ਸੀ ਬਾਈ ਦਾ?
ਮੇਰਾ ਪਿੰਡ ਗਿੱਲ ਹੈ ਜੀ।
ਗਿੱਲ। ਬਾਈ ਗਿੱਲ ਤੋਂ ਆਇਆ ਸੀ ਤੇ ਆਮਣੇ ਧੂੜਕੋਟ ਵਾਲੇ ਤੋਂ ਬਾਈ ਪੱਠ ਲਈ ਆ, ਤੁਸੀਂ ਦੇਖ ਸਕਦੇ
ਲਾਹਾ ਮੁੱਦ ਵਾਲੇ
ਬੰਦਾ ਮੇਰਾ ਵੇਖਿਆ ਭਾਲ
ਹੋ। ਚੱਕ
ਹੱਪੂ ਵਾਲੇ
ਚੱਕ ਵੇ ਨੋਟ ਕਿਵੇਂ ਧੋਬੀ ਵਾਂਗੂ ਕੀਤਾ ਪਿਆ ਕੁੱਟ-ਕੁੱਟ ਕੇ, ਜਿਵੇਂ ਉਹ ਨੀ ਕੱਪੜੇ ਕਰਦਾ ਹੁੰਦਾ ਧੋਬੀ।
ਲਿਆ ਕਲਾਸ
ਪਤਾ ਸਵੇਰੇ ਬੱਕਰੀ ਲਈ ਪਤਾ ਲੱਗਾ ਤੈਨੂੰ ਮਿੰਟ ਮਾਰਨਾ ਪੈਸੇ ਚ ਰਹੀ ਦਾ ਭਰਾਵਾ, ਦੁਕਾਨ ਤੇ
ਪੈਸੇ ਫੜਨੇ ਆਉਂਦੇ ਆ ਪਹਿਲਾਂ।
ਹਾਂ,
ਹੱਥ ਨੂੰ ਕਿੰਨੇ ਗਿਣ ਗਿਣ ਪਾਸੇ ਪੁੱਛ ਮੈਂ ਚੱਲ ਦਿੰਦੇ
ਆਉਣਾ ਕਹਿੰਦਾ ਸੌ ਦੋ ਸੌ ਦਾ ਕਦੇ ਅਸੀਂ ਗਿਣਿਆ ਹੀ ਨਹੀਂ।
ਕਿੰਨੇ ਕਿੰਨੇ ਕਹਿੰਦਾ
ਚੱਕ
ਲੈ ਬਾਈ ਓਏ ਪੈਸੇ ਗਣੇ ਯਾਰ, ਇੱਧਰ ਧਿਆਨ, ਇੱਧਰ ਤਾਂ ਇੱਕ ਪਾਸੇ ਧਿਆਨ ਰੱਖਿਆ ਕਰ।
ਆਉਣੇ ਆ ਮਾੜਾ ਜਿਹਾ ਬਹਿ ਗੱਲ ਫਿਰ ਬਾਅਦ ਚ ਉਧਰ ਉਧਰ ਰੌਲਾ ਬਾਅਦ ਚ ਪਾਵਾਂਗੇ। ਕੀ ਹੈ ਦੱਸ?
ਪੈਸੇ ਫੜ
ਉਹ ਰੱਖ ਦੇ ਭਰਾਵਾ, ਰੱਖ ਦੇ ਉਹ ਚੱਲ ਦੇ।
ਕੋਈ ਪੈਸੇ ਫੜ ਯਾਰ।
ਪੈਸੇ ਫੜ ਕੋਈ।
ਇਹ ਡਾਲੇ ਚ ਆ ਗਈ ਯਾਰ। ਬਾਕੀ ਯਾਰ ਲੱਗੀ ਆ ਬੱਕਰੀ, ਵੱਢਣ ਵਾਲੀ ਹੈ ਨਹੀਂ ਭਰਾਵਾ।
ਪਚਵੰਜਾ ਸੌ ਲਿਖਾਈ ਆਪੋ ਆਪਣੀ ਜੱਗੀ।
ਉਹਨੇ ਨੇ
ਲੈ ਵੀ ਲਿਖਾਈ ਆਪੋ ਆਪਣੀ ਪਚਵੰਜਾ ਸੌ ਚ ਹੋ ਗਈ ਆ ਪੱਠ।
ਛੋੜ ਦੇ ਦੇ ਬਾਈ।
ਲੈ ਬਈ ਉਹ ਕਿਤਰੇ ਗੁਰਲਾਲ
ਆਮਣੇ ਤੋਂ ਦਵਾਤੀ ਧੂੜਕੋਟ ਵਾਲੇ ਤੋਂ।
ਓ ਬਾਈ ਆ ਜਾ, ਲਿਖ ਲੈ ਯਾਰ ਮੈਂ।
ਆ ਪੱਠ ਆ ਗਿੱਲ ਤੋਂ ਪਿੰਡ ਤੋਂ ਆਇਆ ਸੀ ਆ ਮੁੰਡਾ, ਇਹਨੂੰ ਦਵਾਈ ਆ ਪੱਠ। ਠੀਕ ਹੈ।
ਕੀ ਪਤਾ ਮੁੰਡਾ ਆ ਫੜ ਯਾਰ,
ਓਏ, ਮਾਸੀ ਦਾ ਮੁੰਡਾ ਘਰੇ ਜਾਣੀ।
ਕਿੰਨੀ ਕਰਾਉਣੀ ਮੈਥੋਂ ਦੇ ਅੰਦਰੋਂ ਤੋਂ ਕੁੱਟ ਖਾਣੀ ਤੂੰ ਹੁਣ?
ਓਏ ਫੜ ਲਾ।
ਓਏ ਆਲਾ ਕਰ ਸੁਣ।
ਕਿੰਨੇ ਦੀ ਕਰਤੀ ਅੰਦਰੋਂ ਤੂੰ?
ਬਾਈਆਂ ਨੇ ਤੈਨੂੰ ਸਤਾਰਾਂ ਹਜ਼ਾਰ ਕਿਹਾ ਨਾ, ਜੇ ਹੁਣ ਤੂੰ ਬੱਕਰੀ ਨਾ ਦੇਵੇਂ ਜਾਂ ਤਾਂ ਮੈਦਾਨ 'ਚ ਬੰਨੀ ਰੱਖੇ।
ਹਾਂ, ਪੱਕਾ ਭੈਣ ਦਾ ਯਾਰ ਹੋਵੇਂ ਤੂੰ।
ਤੈਨੂੰ ਮੰਨ ਪੰਚਾਇਤ ਦੀ ਗੱਲ, ਸਾਢੇ ਸਤਾਰਾਂ ਦੀ ਹੋ ਗਈ, ਫੜ ਜਾ ਹੋ ਗਈ।
ਚੱਲ ਖੋਲ।
ਅਗਲੇ ਨੇ ਵੀ ਕਿਹਾ ਪੈਸੇ
ਹੋਰ ਵਿਚਾਰਾ ਪਹਿਲੀ ਵਾਰ ਮੰਡੀ 'ਚ ਆਇਆ।
ਸਾਢੇ ਸੋਲਾਂ ਹਜ਼ਾਰ ਦੀ ਲਈ
ਲੈ ਵੀ ਆਪਾਂ ਜੱਗੀ ਨਾਲ ਗੱਲਬਾਤ ਕਰਦੇ ਆ। ਕਿਹੜੀ ਬ- ਜੱਗੀ ਬਾਈ?
ਲਿਆ ਖੋਲ ਕੇ।
ਫੜ ਫੜ ਲੈ। ਪੰਜ ਸੌ ਪੱਕਾ
ਇੰਦਰੂ ਤੂੰ ਯਾਰ ਛੋਟੀ ਰੱਖਿਆ ਕਰ।
ਹੈ, ਮੇਰਾ ਪੈਰ ਦੁਖਦਾ ਨਹੀਂ, ਮੈਂ ਕਰਦਾ ਹੁਣ ਲੋਟ।
ਇਹੋ ਜਿਹੇ ਕਲੈਚਨੇ ਬੰਦੇ ਦੇ ਗਿੱਟਾ ਮਾਰਿਆ ਤੋੜਿਆ ਕਰੋ, ਗਿੱਟਾ ਤੋੜਿਆ ਕਰੋ ਇਹਨਾਂ ਦੇ ਕਿੱਥੇ ਲੋਟ।
ਆ ਗਿਣ ਬਾਈ।
ਲੈ ਵੀ ਪੈਸੇ ਗਣਾਉਣ ਲੱਗ ਗਿਆ ਹੁਣ ਤਾਂ।
ਲਾ ਦਾਂਗੇ ਮੇਲੇ ਅਸੀਂ ਮੰਡੀ 'ਚ।
ਬੱਕਰੀ ਵੀ ਤੁਹਾਨੂੰ ਵਿਖਾਉਂਦੇ ਆ।
ਉਹ ਨਰਿੰਦਰ
ਕਿਹਨੇ ਖਰੀਦੀ ਬੱਕਰੀ? ਉਹ ਆਪਣੀ ਬੜੀ ਮਾਸੀ ਦੇ ਮੁੰਡੇ ਨੇ ਲਈ।
ਵੈ ਜੱਗੀ ਯਾਰ ਜਦੋਂ ਹੱਥ ਪਾਉਂਦਾ ਸੌਦੇ ਨੂੰ, ਵੈਸੇ ਦਾ ਛ- ਸੌਦਾ ਛੱਡਦਾ ਹੀ ਨਹੀਂ।
ਆਇਆ ਲਾਡੀ ਉਹਦੇ ਕੋਲੇ।
ਦਲਾਲੀ ਸਾਡੇ ਦੋਵਾਂ ਦੀ ਆ ਬੁੱਗੇ, ਮੇਰੀ ਤੇ ਦੀ ਜੱਗੀ ਦੀ।
ਚੱਕ
ਬਣਾਉਣ ਵਾਲਿਆਂ ਦੀ ਵੀ ਬਈ ਵਿੱਚ ਸੌ ਸੌ ਆ ਤੇ ਫਿਰ ਰਿਕਾਰਡ ਤਾਂ ਸਾਡੇ ਕੋਲ ਹੀ ਹੈ ਨਾ, ਫਿਰ ਕੱਲ ਨੂੰ ਮੁੱਕਰ ਜਾਂਗੇ
ਜੱਗੀ ਬਾਈ ਕਿਵੇਂ ਕਰਾਈ ਆ ਇਹ?
ਸਾਢੇ ਸਤਾਰਾਂ ਦਾ ਹੀ
ਵੀ ਪੈਸੇ ਤਾਂ ਦਿੱਤੇ
ਸਾਡੇ ਲਿਖਾਈ ਦਾ
ਲਿਖਾਈ ਆ ਦੋ ਦੀ ਆ।
ਲਿਖਾਈ ਆਪੋ ਆਪਣੀ। ਲੈ ਵੀ ਸਾਢੇ
ਹਾਂਜੀ,
ਆਪਣੇ ਆਪਣੇ।
ਸਤਾਰਾਂ। ਬਾਈ ਪਿੰਡ ਕਿਹੜਾ ਸੀਗਾ ਆਪਣਾ?
ਜੈਤੋ, ਜੈਤੋ ਜੀ।
ਜੈਤੋਂ ਵਾਲੇ ਭਰਾ ਨੂੰ ਦਵਾਈ ਆ ਬੋਗੇ ਤੋਂ ਹਰੀਕੇ ਕਲਾਂ।
ਜੈਤੋ ਵਾਲੇ ਭਰਾਵਾਂ ਨੇ
ਕਿਹੜੀ ਆ ਬੱਕਰੀ ਬਾਈ?
ਉਹ ਲਾਲ ਬਾਈ, ਉਹ ਗੱਬਣ ਬੱਕਰੀ
ਲਾਲ ਰੰਗ।
ਕਿ
ਲੈ ਵੀ ਦੋਸਤੋ ਗੱਭਣ ਆ ਬੱਕਰੀ,
ਸਾਢੇ ਸਤਾਰਾਂ ਹਜ਼ਾਰ।
ਆ ਬਾਜ।
ਤੁਹਾਨੂੰ ਵਿਖਾ ਦਿੰਨੇ ਇੱਕ ਵਾਰੀ ਬੱਕਰੀ। ਆਹ ਫਿਰਦੀ ਆ ਬੱਕਰੀ।
ਥੋੜੀ ਅੰਦਰ ਤੁਸੀਂ।
ਨਾ ਨਾ ਨਾ, ਗਲਤ ਨਾ ਕਰ।
ਲੈ ਵੀ ਚੱਕ, ਆਹ ਬੱਕਰੀ ਦਾ ਸੌਦਾ ਕਰਾਇਆ ਸਾਢੇ ਸਤਾਰਾਂ ਹਜ਼ਾਰ ਚ ਜੱਗੀ ਨੇ, ਲਿਖਾਈ ਆਪੋ ਆਪਣੀ, ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ।
ਖਰਚਾ ਆਏ ਓਏ, ਕਿੰਨੀਆਂ ਕਿ ਉਹਦੇ ਤੈਨੂੰ ਮੈਂ ਗੱਲ ਸਮਝਾਵਾਂ ਇੱਕ ਬੱਕਰੀ ਨੂੰ।